ਜਿੰਦਾਬਾਦ!
ਜਿੰਦਾਬਾਦ! ਜਿੰਦਾਬਾਦ! ਤਰਸੇਮ ਰਾਓ ਜਿੰਦਾਬਾਦ! ਤਰਸੇਮ ਰਾਓ ਜਿੰਦਾਬਾਦ! ਤਰਸੇਮ ਰਾਓ ਜਿੰਦਾਬਾਦ! ਚੋਣ ਨਿਸ਼ਾਨ ਬੱਲਬ! ਚੋਣ ਨਿਸ਼ਾਨ ਬੱਲਬ! ਮੋਹਰ ਕਿੱਥੇ ਲਾਣੀ ਹੈ? ਬੱਲਬ ਤੇ ਲਾਣੀ ਹੈ। ਮੋਹਰ ਕਿੱਥੇ ਲਾਣੀ ਹੈ? ਬੱਲਬ ਤੇ ਲਾਣੀ ਹੈ।
ਕਰਾਂਗੇ ਸਾਰਾ। ਨਾ ਕੋਈ ਝੂਠ, ਨਾ ਕੋਈ ਲਾਰਾ। ਵਿਕਾਸ ਕਰਾਂਗੇ ਸਾਰਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਤੁਸੀਂ ਦੇਖ ਰਹੇ ਹੋ ਦਾ ਪੰਜਾਬ ਨਿਊਜ਼ 64। ਅੱਜ ਵਾਰਡ ਨੰਬਰ 2 ਦੇ ਵਿੱਚ ਪਹੁੰਚੇ ਹਾਂ, ਜੋ ਕਿ ਬਹੁਤ ਹੀ ਲੋਕਾਂ ਦਾ ਪਿਆਰ, ਸਾਡਾ ਬਹੁਤ ਹੀ ਹਰਮਨ ਪਿਆਰਾ ਕੈਂਡੀਡੇਟ ਤਰਸੇਮ ਰਾਓ ਜੀ, ਜੋ ਕਿ ਬਹੁਤ ਹੀ ਇਮਾਨਦਾਰ, ਸੂਝਵਾਨ ਤੇ ਲੋਕਾਂ ਦੇ ਦਿਲਾਂ ਦੇ ਵਿੱਚ ਰਾਜ ਕਰਨ ਵਾਲਾ ਕੈਂਡੀਡੇਟ, ਜੋ ਕਿ ਵਾਰਡ ਨੰਬਰ 2 ਨੇ ਲਾਂਚ ਕੀਤਾ ਹੈ। ਆਓ ਜੀ, ਤਰਸੇਮ ਰਾਓ ਜੀ ਨਾਲ ਗੱਲ ਕਰਦੇ ਹਾਂ ਕਿ ਉਹਨਾਂ ਦੇ ਰੁਝਾਨ ਇਲੈਕਸ਼ਨਾਂ ਪ੍ਰਤੀ ਕਿਵੇਂ ਹੈ। ਆਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਮੈਂ ਤਰਸੇਮ ਰਾਓ, ਵਾਰਡ ਨੰਬਰ 2।
ਤਰਸੇਮ ਜੀ, ਇਹ ਦੱਸੋ ਕਿ ਤੁਹਾਡਾ ਮੁਕਾਬਲਾ ਕਿਸ ਕੈਂਡੀਡੇਟ ਨਾਲ ਹੈ, ਸਭ ਤੋਂ ਜ਼ਿਆਦਾ ਮੁਕਾਬਲਾ?
ਮੇਰਾ ਮੁਕਾਬਲਾ ਸਰ ਬੱਬੂ ਨਾਲ ਹੈ, ਜਿਹੜਾ ਆਪਣਾ ਬੱਬੂ ਸੰਧੂ ਨਾਲ।
ਤੇ ਹੋਰ ਇੱਕ ਦੂਜਾ ਕੈਂਡੀਡੇਟ ਦਾ ਨਾਮ ਲਾਂਚ ਹੋਇਆ ਸੀ, ਉਸ ਦਾ ਨਾਮ ਕੀ ਹੈ ਜੀ?
ਅਰੁਣ ਜਿੰਦਲ ਹੈ, ਅਸੀਂ ਉਹਨੂੰ ਮੁਕਾਬਲੇ 'ਚ ਨਹੀਂ ਸਮਝਦੇ।
ਅਰੁਣ ਜਿੰਦਲ ਕੋਈ ਮੁਕਾਬਲੇ 'ਚ ਨਹੀਂ ਹੈ, ਤਰਸੇਮ ਰਾਓ ਜੀ ਦਾ ਕਹਿਣਾ ਹੈ। ਉਹਨਾਂ ਦਾ ਪਿਆਰ ਜੋ ਕਿ ਤੁਸੀਂ ਦੇਖ ਰਹੇ ਹੋ, ਗਲੀ ਮੁਹੱਲੇ ਦਾ ਸਾਰਾ ਸਮਰਥਨ ਉਹਨਾਂ ਨੂੰ ਮਿਲ ਚੁੱਕਿਆ। ਸਾਡੇ ਦੇ ਨਾਲ ਬਹੁਤ ਹੀ ਸੂਝਵਾਨ ਲੀਡਰ, ਜੋ ਕਿ ਰਾਜਨੀਤੀ 'ਚ ਇੱਕ ਆਪਣਾ ਨਾਮ ਰੱਖਦੇ ਨੇ, ਸਾਡੇ ਰਕੇਸ਼ ਜੀ, ਜਿਨ੍ਹਾਂ ਦਾ ਬਹੁਤ ਤਜਰਬਾ ਰਿਹਾ ਹੈ ਰਾਜਨੀਤੀ ਦੇ ਵਿੱਚ। ਉਹਨਾਂ ਦੀ ਕਾਰਜਕਾਰੀ ਅਸੀਂ ਤਰਸੇਮ ਰਾਓ ਜੀ ਬਾਰੇ ਪੁੱਛਾਂਗੇ, ਰਕੇਸ਼ ਜੀ ਦੱਸਣਗੇ। ਹਾਂਜੀ, ਤੁਹਾਨੂੰ ਤਰਸੇਮ ਜੀ ਕੈਂਡੀਡੇਟ ਕਿਵੇਂ ਵਧੀਆ ਲੱਗਿਆ ਜੀ?
ਬਹੁਤ ਵਧੀਆ ਕੈਂਡੀਡੇਟ ਨੇ ਜੀ, ਪੂਰੇ ਰਾਜਨੀਤੀ 'ਚ ਖਿੜੇ ਹੋਏ ਬੰਦੇ ਨੇ ਜੀ।
ਜਿੰਨਾ ਐਮਸੀ ਪੁਰਾਣਿਆਂ ਨੇ ਕੰਮ ਕੀਤਾ ਸੀ, ਉਸ ਤੋਂ ਵੱਧ ਕੰਮ ਕਰਕੇ ਦਿਖਾਓਗੇ ਜੀ?
ਜਿੰਨਾ ਪੁਰਾਣਿਆਂ ਨੇ ਕੰਮ ਕੀਤਾ, ਉਹ ਵੀ ਬਹੁਤ ਵਧੀਆ ਕਰਿਆ, ਪਰ ਆਪਾਂ ਉਸ ਤੋਂ ਵੀ ਵਧੀਆ ਕਰਕੇ ਦਿਖਾਵਾਂਗੇ ਜੀ।
ਲੋਕਾਂ ਦੀ ਡਿਮਾਂਡ ਬਹੁਤ ਜ਼ਿਆਦਾ ਹੈ ਜੀ, ਤੁਸੀਂ ਇਸ ਗੱਲ ਦੀ ਸ਼ਪਥ ਲੈਂਦੇ ਹੋ ਜੀ?
ਜੋ ਕਵਾਂਗੇ ਉਹ ਕਰਕੇ ਦਿਖਾਵਾਂਗੇ। ਮੈਂ ਆਨਲਾਈਨ ਕੈਮਰਾ ਬੋਲ ਰਹਾ ਹੂੰ, ਜੋ ਵੀ ਕਹੂੰਗਾ ਉਹ ਕਰਕੇ ਦਿਖਾਊਂਗਾ।
ਇੱਕ ਜੋ ਕਿ ਨਾਅਰਾ ਬੜਾ ਪਾਪੂਲਰ ਹੋ ਰਿਹਾ ਹੈ ਵੀ ਨਾ ਝੂਠ ਨਾ ਕੋਈ ਲਾਰਾ, ਵਿਕਾਸ ਕਰਾਂਗੇ ਸਾਰਾ, ਇਹ ਗੱਲ ਪੱਕੀ ਹੈ ਜੀ?
ਬਿਲਕੁਲ ਪੱਕੀ ਹੈ। ਮੈਂ ਤਾਂ ਇੱਕ ਨਾਅਰਾ ਹੋਰ ਵੀ ਲਾ ਰਿਹਾ ਹੈ ਵੀ ਪਹਿਲੇ ਇਸਤੇਮਾਲ ਕਰੋ, ਫਿਰ ਵਿਸ਼ਵਾਸ ਕਰੋ। ਮੇਰੇ ਤੋਂ ਪਹਿਲਾਂ ਕੰਮ ਕਰਵਾਓ, ਫਿਰ ਵੋਟ ਪਾਓ।
ਇਹ ਬਹੁਤ ਵੱਡੀ ਗੱਲ ਕੀਤੀ ਹੈ ਜੀ ਤਰਸੇਮ ਰਾਓ ਜੀ ਨੇ ਕਿ ਪਹਿਲਾਂ ਕੰਮ ਕਰਾਂਗੇ, ਉਸ ਤੋਂ ਬਾਅਦ ਵਿਸ਼ਵਾਸ ਰੱਖਿਓ। ਸਾਡੇ ਨਾਲ ਬਹੁਤ ਹੀ ਸਾਰੇ ਜਿੰਨੇ ਵੀ ਮੁਹੱਲੇ ਦੇ ਨਿਵਾਸੀ ਨੇ, ਮਾਤਾ ਭੈਣਾਂ ਸਾਰੇ ਜਿੰਨੇ ਵੀ ਜੁੜੇ ਨੇ, ਸਾਡੇ ਮੈਡਮ ਜੀ ਸਾਡੇ ਨਾਲ ਨੇ। ਆਜੋ ਜੀ। ਮੈਡਮ ਜੀ, ਇੱਕ ਤਰਸੇਮ ਰਾਓ ਜੀ ਜੋ ਇਹ ਕੈਂਡੀਡੇਟ ਲਾਂਚ ਕੀਤੇ ਨੇ ਗਲੀ ਮੁਹੱਲੇ ਨੇ, 2 ਨੰਬਰ ਵਾਰਡ ਦੇ ਵਿੱਚੋਂ ਕਿੰਨਾ ਕੁ ਸਮਰਥਨ ਮੰਨਦੇ ਹੋ?
ਮੈਂ ਕਹਿੰਦੀ ਹਾਂ ਇਹਨਾਂ ਨੂੰ ਫੁੱਲ ਬਟਾ ਫੁੱਲ ਸਮਰਥਨ ਹੈ ਜੀ। ਅੱਛੇ ਵਰਕਰ ਵੀ ਰਹੇ, ਅੱਛਾ ਕੰਮ ਵੀ ਕੀਤਾ ਹੈ, ਤਾਂ ਇਹਨਾਂ ਦਾ ਅੱਛਾ ਕੰਮ ਇਹਨਾਂ ਦੇ ਸਾਹਮਣੇ ਹੀ ਆ ਜਾਏਗਾ, ਲੋਕ ਦੇਖਣਗੇ।
ਬਹੁਤ ਹੀ ਵਧੀਆ ਸੁਭਾਅ ਦੇ, ਨਿੱਘੇ ਸੁਭਾਅ ਦੇ ਮਾਲਕ ਨੇ ਇਹ ਮੈਡਮ ਜੀ। ਸੋ ਸਾਰੇ ਗਲੀ ਮੁਹੱਲੇ ਦਾ ਸਮਰਥਨ ਜੋ ਕਿ ਤਰਸੇਮ ਰਾਓ ਜੀ ਨੂੰ ਮਿਲ ਚੁੱਕਿਆ ਹੈ। ਹੁਣ ਸਾਡੇ ਨਾਲ ਸਾਡਾ ਬਹੁਤ ਹੀ ਵਧੀਆ ਮਿੱਤਰ ਬੱਬੀ ਸੈਣੀ ਜੀ, ਉਹ ਵੀ ਆਪਣੇ ਵਿਚਾਰ ਰੱਖਣਗੇ। ਹਾਂਜੀ ਬੱਬੀ ਸੈਣੀ ਜੀ, ਬਹੁਤ ਹੀ ਜੋ ਕਿ ਚੋਣਾਂ ਦਾ ਦੰਗਲ ਮੂਨਕ ਸ਼ਹਿਰ ਦੇ ਵਿੱਚ ਪੂਰਾ ਜੋਰਾਂ ਸ਼ੋਰਾਂ ਤੇ ਹੈ ਤੇ 2 ਨੰਬਰ ਦੀ ਆਵਾਜ਼ ਤਰਸੇਮ ਰਾਓ ਜੀ ਦੇ ਹੱਕ ਦੇ ਵਿੱਚ ਬੁਲੰਦ ਹੋਣ ਜਾ ਰਹੀ ਹੈ। ਤੁਸੀਂ ਇਹਨਾਂ ਬਾਰੇ ਕੀ ਕਹੋਗੇ ਜੀ?
ਬਹੁਤ ਹੀ ਵਧੀਆ ਨੇਤਾ ਨੇ, ਬਹੁਤ ਹੀ ਵਧੀਆ ਕੰਮ ਕਰਦੇ ਨੇ ਤੇ ਪਹਿਲਾਂ ਕੰਮ ਕਰਦੇ ਨੇ, ਫਿਰ ਕੰਮ ਕਰਕੇ ਦਿਖਾਉਂਦੇ ਨੇ ਲੋਕਾਂ ਨੂੰ। ਲੋਕਾਂ ਦਾ ਬਹੁਤ ਵਧੀਆ ਪਿਆਰ ਮਿਲ ਰਿਹਾ, ਵਾਰਡ ਦੇ ਵਿੱਚ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਹੈ। ਇਹਨਾਂ ਦੇ ਨਾਲ ਪੂਰਾ ਵਾਰਡ ਸਹਿਮਤੀ ਜਤਾਉਣ ਤੇ ਵੀ ਉਹ ਸੀ ਇਹ, ਪਰ ਉਹ ਚਲੋ ਕੁਝ ਹੁੰਦਾ ਹੈ, ਕਰਨਾ ਪੈਂਦਾ ਆਪਾਂ ਨੂੰ ਤੇ ਬਹੁਤ ਵਧੀਆ ਹੈ।
ਇੱਕ ਵਾਰ ਚੋਣ ਨਿਸ਼ਾਨ ਜ਼ਰੂਰ ਜੀ ਤੁਸੀਂ ਚਾਨਣਾ ਪਾਓ।
ਚੋਣ ਨਿਸ਼ਾਨ ਇਹਨਾਂ ਦਾ ਬੱਲਮ ਮਿਲਿਆ ਜੀ ਇਹਨਾਂ ਨੂੰ। ਬੱਲਮ ਤੁਹਾਨੂੰ ਪਤਾ ਹੀ ਹੈ, ਸਾਰੇ ਵਾਰਡ ਦੇ ਵਿੱਚ ਰੋਸ਼ਨੀ ਪਹਿਲਾਂ ਵੀ ਕਰਤੀ ਤੇ ਅੱਗੇ ਵੀ ਰੋਸ਼ਨੀ ਬਹੁਤ ਹੋਣੀ ਹੈ।
ਸੋ ਇਹ ਸੀ ਸਾਡੇ ਨਾਲ ਤਰਸੇਮ ਰਾਓ ਜੀ, ਜਿਨ੍ਹਾਂ ਦਾ ਚੋਣ ਨਿਸ਼ਾਨ ਬੱਲਬ ਹੈ। ਅਗਰ ਤੁਸੀਂ ਆਪਣੇ ਵਾਰਡ ਨੂੰ ਚਮਕਾਉਣਾ ਚਾਹੁੰਦੇ ਹੋ ਤਾਂ ਬੱਲਬ ਤੇ ਮੋਹਰਾਂ ਲਗਾ ਕੇ ਤਰਸੇਮ ਰਾਓ ਜੀ ਨੂੰ ਕਾਮਯਾਬ ਬਣਾਓ। ਤੁਸੀਂ ਦੇਖ ਰਹੇ ਹੋ ਦੀ ਪੰਜਾਬ ਨਿਊਜ਼ 64। ਧੰਨਵਾਦ ਜੀ। ਸੋ ਇੰਨਾ ਸਮਰਥਨ ਦੇਖ ਕੇ ਸਾਡਾ ਵੀ ਦਿਲ ਬਾਗੋ ਬਾਗ ਹੋ ਗਿਆ। ਮੈਂ ਤਰਸੇਮ ਰਾਓ ਜੀ ਤੋਂ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਕਿਹੜੀ ਕਿਹੜੀ ਬਰਾਦਰੀ ਦਾ ਸਮਰਥਨ ਮਿਲਿਆ ਜੀ?
ਮੈਨੂੰ ਸਰ ਸਾਰੀ ਬਰਾਦਰੀਆਂ ਦਾ ਸਮਰਥਨ ਮਿਲ ਰਿਹਾ, ਐਸੀ ਕੋਈ ਬਰਾਦਰੀ ਨਹੀਂ ਜਿਸ ਤੋਂ ਸਮਰਥਨ ਮੈਨੂੰ ਨਾ ਮਿਲਿਆ ਹੋਵੇ।
ਤਾਂ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਤਰਸੇਮ ਰਾਓ ਜੀ ਨੂੰ ਸਾਰੀਆਂ ਬਰਾਦਰੀਆਂ ਦਾ ਸਮਰਥਨ ਮਿਲ ਚੁੱਕਾ ਹੈ। ਦੁਆ ਕਰਦੇ ਹਾਂ ਪ੍ਰਮਾਤਮਾ ਅੱਗੇ ਕਿ 21 ਤਰੀਕ ਨੂੰ ਐਮਸੀ ਦੀ ਚੋਣ ਜਿੱਤ ਕੇ ਮੁਹੱਲੇ ਵਾਲਿਆਂ ਦੀ ਝੋਲੀ ਪਾਣ। ਤੁਸੀਂ ਦੇਖ ਰਹੇ ਹੋ ਦੀ ਪੰਜਾਬ ਨਿਊਜ਼ 64। ਧੰਨਵਾਦ ਜੀ।